ਜਾਨਵਰ ਮਾਰਤੇ ਸਪਰੇਹਾਂ ਨੇ, ਪੈਸਟੀਸਾਈਡ ਨੇ।
ਹਾਂ, ਬਿਲਕੁਲ।
ਹੁਣ ਇੱਦਾਂ ਦੇ ਦਵਾਈਆਂ ਪੈ ਰਹੀਆਂ ਨੇ ਝੋਨੇ ਦੇ ਵਿੱਚ ਵੀ ਜਦੋਂ ਤੁਸੀਂ ਝੋਨੇ ਦੇ ਵਿੱਚ ਇੱਕ ਵਾਰੀ ਪਾਤੀ ਤਾਂ ਜਿਹੜੇ ਤੁਹਾਡੇ ਡੱਡੂ ਨੇ ਉਹ ਮੁੱਦੇ ਹੋ ਕੇ ਤਾਂ ਨੂੰ ਆ ਜਾਂਦੇ।
ਹੂੰ। ਬਿਨਾਂ ਰੇਹਾਂ ਸਪਰੇਆਂ ਤੋਂ ਆਹ ਸਬਜ਼ੀ ਲੈ ਲਓ।
ਹੂੰ
ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਸਾਡੇ ਕੋਲੇ ਜਿਹੜੀ ਆ ਉਹ ਆਰਗੈਨਿਕ ਆ, ਵੀ ਇਹਦੇ ਤੇ ਅਸੀਂ ਰੇਹਾਂ ਸਪਰੇਆਂ ਨਹੀਂ ਕੀਤੀਆਂ ਗਈਆਂ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਹੁਣ ਛਬੀਲ ਦਸ ਰੁਪਏ ਗਲਾਸ ਮਿਲਣ ਲੱਗੂਗੀ।
ਹੂੰ
ਕਿਉਂ ਮਿਲਣ ਲੱਗੂਗੀ? ਲੋਕ ਡਰਦੇ ਨੇ ਕਿ ਪਹਿਲਾਂ ਜਿੱਥੇ ਪਾਣੀ ਦੇ ਲੰਗਰ ਲੱਗਦੇ ਸੀ, ਲੋਕ ਛਬੀਲਾਂ ਲਾਉਂਦੇ ਸੀ, ਪਾਣੀ ਮੁੱਕ ਗਿਆ।
ਜਾਨਵਰ ਮਾਰਤੇ ਸਪਰੇਹਾਂ ਨੇ, ਪੈਸਟੀਸਾਈਡ ਨੇ।
ਹਾਂ, ਬਿਲਕੁਲ।
ਹੁਣ ਇੱਦਾਂ ਦੇ ਦਵਾਈਆਂ ਪੈ ਰਹੀਆਂ ਨੇ ਝੋਨੇ ਦੇ ਵਿੱਚ ਵੀ ਜਦੋਂ ਤੁਸੀਂ ਝੋਨੇ ਦੇ ਵਿੱਚ ਇੱਕ ਵਾਰੀ ਪਾਤੀ ਤਾਂ ਜਿਹੜੇ ਤੁਹਾਡੇ ਡੱਡੂ ਨੇ ਉਹ ਮੁੱਦੇ ਹੋ ਕੇ ਤਾਂ ਨੂੰ ਆ ਜਾਂਦੇ ਆ।
ਹੂੰ।
ਹੁਣ ਜਿਹੜਾ ਡੱਡੂ ਆ, ਕਿਤੇ ਨਾ ਕਿਤੇ ਉਹ ਵੀ ਆਪਣੀ ਜਿਹੜੀ ਕੁਦਰਤ ਆ, ਕੁਦਰਤੀ ਜਿਹੜਾ ਚੱਕਰ ਆ ਨਾ ਜ਼ਮੀਨ ਨੂੰ ਪੋਲਾ ਕਰਨ ਦਾ, ਉਹਦਾ ਵੀ ਕਿਤੇ ਨਾ ਕਿਤੇ ਉਹਦੇ ਸਿਰ 'ਤੇ ਮਤਲਬ ਕੰਮ ਹੈਗਾ ਵੀ ਉਹ ਵੀ ਜ਼ਮੀਨ ਦੇ ਵਿੱਚ ਤੁਰਿਆ ਫਿਰਦਾ, ਜ਼ਮੀਨ ਪੋਲੀ ਕਰਦਾ ਤਾਂ ਫਸਲਾਂ ਵਧੀਆ ਉੱਗਦੀਆਂ ਨੇ।
ਹੂੰ। ਹੂੰ।
ਪਰ ਹੁਣ ਜਿਹੜੀਆਂ ਆਪਾਂ ਪੈਸਟੀਸਾਈਡ ਯੂਜ਼ ਕਰਨ ਲੱਗ ਗਏ, ਮੱਖੀ ਮੱਛਰ ਜਿਹੜੀਆਂ ਆਪਣੀ ਸੁੰਡੀ ਨੂੰ ਮਾਰਨ ਲਈ ਦਵਾਈ ਛਿੜਕਦੇ ਹਾਂ, ਇਹਦਾ ਅਸਰ ਤਾਂ ਹੈਗਾ ਹੀ ਆ।
ਹੂੰ। ਹੂੰ। ਜਿਵੇਂ ਰਾਮ ਤੂੰ ਪਹਿਲਾਂ ਗੱਲ ਕੀਤੀ ਨਾ ਕਿ ਜਿਹੜੀਆਂ ਸ਼ਹਿਰਾਂ ਵਾਲੀਆਂ ਬੀਬੀਆਂ ਜਾਂ ਪਿੰਡਾਂ ਵਾਲੀਆਂ ਬੀਬੀਆਂ ਦਾ ਵੀ ਹੁਣ ਇਹੀ ਕੰਮ ਆ ਵੀ ਪੈਪ ਚੱਕ ਲਿਆ ਤੇ ਸਾਰਾ ਵਿਹੜਾ ਧੋਤਾ।
ਹੂੰ ਹੂੰ ਬਿਲਕੁਲ।
ਘਰਾਂ ਦੇ ਵਿਹੜੇ ਪੱਕੇ ਆ, ਪਾਣੀ ਜਾਵੇ ਕਿੱਧਰ? ਨਾਲੀਆਂ ਰਾਹੀਂ ਬਾਹਰ ਦੀ ਬਾਹਰ। ਨਾ ਤਾਂ ਹੁਣ ਘਰ ਦੇ ਵਿਹੜੇ ਕੱਚੇ ਆ ਵੀ ਜਿਹਦੇ 'ਚ ਪਾਣੀ ਸੋਖ ਲੈਣ।
ਹੂੰ
ਜਦੋਂ ਹੁਣ ਗੱਲ ਕੀਤੀ ਸੀ ਨਾ ਵੀ ਇੱਕ ਦਿਨ ਸਬਜ਼ੀ ਲੈਣ ਆਪਾਂ ਰਾਮ ਜਦੋਂ ਗਏ ਮੰਡੀ 'ਚ, ਸਬਜ਼ੀ ਲੈਣ ਵਾਸਤੇ ਲੋਕ ਇਹ ਨਹੀਂ ਆਵਾਜ਼ ਮਾਰਦੇ ਵੀ ਕੀ ਰੇਟ ਆ ਜਾਂ ਕਿੰਨੇ ਨੂੰ ਕਿਲੋ ਆ।
ਹੂੰ
ਬਿਨਾਂ ਰੇਹਾਂ ਸਪਰੇਆਂ ਤੋਂ ਕੱਦੂ ਲੈ ਲਓ, ਬਿਨਾਂ ਰੇਹਾਂ ਸਪਰੇਆਂ ਤੋਂ ਆਹ ਸਬਜ਼ੀ ਲੈ ਲਓ।
ਹੂੰ ਹੂੰ
ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਸਾਡੇ ਕੋਲੇ ਜਿਹੜੀ ਆ ਉਹ ਆਰਗੈਨਿਕ ਆ, ਵੀ ਇਹਦੇ ਤੇ ਅਸੀਂ ਰੇਹਾਂ ਸਪਰੇਆਂ ਨਹੀਂ ਕੀਤੀਆਂ ਗਈਆਂ। ਲੋਕ ਲੋਕ ਚਾਹੇ ਦਸ ਰੁਪਈਏ ਉਹਨਾਂ ਨੂੰ ਕੱਦੂ ਮਹਿੰਗੇ ਮਿਲਦੇ ਹੋਣ, ਲੋਕ ਡਰਦੇ ਨੇ। ਲੋਕ ਕਹਿ ਦਿੰਦੇ ਵੀ ਠੀਕ ਆ ਚੱਲ ਭਾਵੇਂ ਦਸ ਰੁਪਈਏ, ਟੀਕਾ ਟੀਕਾ ਲਾ ਕੇ ਪੰਦਰਾਂ ਮਿੰਟਾਂ 'ਚ ਜਿਹਨੇ ਜਿਹਨੇ ਕੱਦੂ ਬਣਾਇਆ ਹੁੰਦਾ ਉਹ ਅਗਲਾ ਕਹਿੰਦਾ ਮੈਂ ਪੰਜ ਰੁਪਈਏ ਕਿਲੋ ਵੇਚੀ ਜਾਂਦਾ, ਦੂਜਾ ਪੰਦਰਾਂ ਰੁਪਈਏ ਕਿਲੋ ਵੇਚੀ ਜਾਂਦਾ।
ਹੂੰ
ਗੱਲ ਇੱਥੇ ਆ ਜਾਂਦੀ ਆ ਕਿ ਬਿਮਾਰੀਆਂ ਟੀਕਿਆਂ ਨੇ ਤਾਂ ਤੁਹਾਡੇ ਘਰ ਤੁਹਾਡੇ ਅੰਦਰ ਘਰ ਕਰਨਾ ਹੀ ਕਰਨਾ।
ਬਿਲਕੁਲ।
ਪਹਿਲਾਂ ਰਾਮ ਇੱਕ ਦਿਨ ਕਿਸੇ ਨੇ ਵੀਡੀਓ ਪਾਈ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਹੁਣ ਛਬੀਲ ਦਸ ਰੁਪਈਏ ਗਲਾਸ ਮਿਲਣ ਲੱਗੂਗੀ।
ਹੂੰ
ਕਿਉਂ ਮਿਲਣ ਲੱਗੂਗੀ? ਲੋਕ ਡਰਦੇ ਨੇ ਕਿ ਪਹਿਲਾਂ ਜਿੱਥੇ ਪਾਣੀ ਦੇ ਲੰਗਰ ਲੱਗਦੇ ਸੀ, ਲੋਕ ਛਬੀਲਾਂ ਲਾਉਂਦੇ ਸੀ, ਪਾਣੀ ਮੁੱਕ ਗਿਆ, ਹੁਣ ਤਾਂ ਦਸ ਰੁਪਈਏ ਗਲਾਸ ਵਿਕਿਆ ਕਰੂਗਾ।
ਹੂੰ
ਇਹ ਚੀਜ਼ਾਂ ਆ ਗਈਆਂ ਰਾਮ।
ਬਿਲਕੁਲ।
ਬੋਟਲਾਂ ਜਿਹੜੀਆਂ ਪਾਣੀ ਦੀਆਂ ਬੋਤਲਾਂ, ਕੋਈ ਵੀ ਬੰਦਾ ਵੇਖ ਲਾ ਵੀ ਕਿਤੇ ਜੇ ਵੀਹ ਕਿਲੋਮੀਟਰ ਦੇ ਸਰਹੰਦ ਰੋਡ ਤੇ ਆਪਾਂ ਗੱਲ ਕਰ ਲਈਏ, ਕਿਤੇ ਨਲਕਾ ਲੱਗਿਆ ਕੋਈ ਵੀ ਜੇ ਕਿਸੇ ਨੇ ਪਾਣੀ ਪੀਣਾ ਹੋਵੇ?
ਹੂੰ ਨਹੀਂ।
ਕੋਈ ਹੈ ਇਹੋ ਜਿਹੀ ਜਗ੍ਹਾ ਵੀ ਜਿੰਨੇ ਬੰਦੇ ਨੇ ਰੋਡ ਤੋਂ ਪਾਣੀ ਪੀਣਾ ਹੋਵੇ? ਇੱਕ ਆਪਸ਼ਨ ਪੰਜਾਹ ਕਿਲੋਮੀਟਰ ਤੁਸੀਂ ਪਟਿਆਲੇ ਤੋਂ ਬਠਿੰਡੇ ਨੂੰ ਜਾ ਵੜੋ, ਪਟਿਆਲੇ ਤੋਂ ਮੋਗੇ ਨੂੰ ਜਾ ਵੜੋ, ਇੱਕ ਵੀ ਰੋਡ ਤੇ ਇਹੋ ਜਿਹੀ ਆਪਸ਼ਨ ਨਹੀਂ ਹੈ ਬੰਦੇ ਕੋਲੇ ਵੀ ਬੰਦਾ ਆਪਦੀ ਗੱਡੀ 'ਚੋਂ ਉਤਰ ਕੇ ਪਾਣੀ ਭਰ ਲੇ।
ਹੂੰ ਪਾਣੀ ਪਰ।
ਫਿਰ ਫਿਰ ਅਗਲੇ ਕਹਿੰਦੇ ਆ ਵੀ ਨਹੀਂ ਨਹੀਂ ਪਾਣੀ ਲੋਕ ਵਰਤ ਵਰਤਦੇ ਜ਼ਿਆਦੇ ਆ, ਲੋਕਾਂ ਨੂੰ ਆਪ ਨੂੰ ਚਾਹੀਦਾ। ਪਰ ਸ਼ੁਰੂ ਤਾਂ ਆਪ ਤੋਂ ਕਰੋ ਨਾ।
ਬਿਲਕੁਲ।
ਜੇ ਤੁਸੀਂ ਜੇ ਮੈਂ ਮੰਨ ਕੇ ਚੱਲ ਮੈਂ ਕਹਾਂ ਕਿ ਮੈਂ ਇੱਕ ਬਾਲਟੀ ਨਾਲ ਨਹਾ ਲੈਣਾ, ਤਾਂ ਫੇਰ ਹੀ ਤੁਸੀਂ ਦੂਜਿਆਂ ਤੇ ਅਪਲਾਈ ਕਰੋਗੇ ਨਾ।
ਹੂੰ ਬਿਲਕੁਲ।
ਦੂਜੀ ਹੋਰ ਇੱਕ ਵੱਡੀ ਗੱਲ ਇਹ ਆ ਕਿ ਪਹਿਲਾਂ ਨਾ ਪਾਣੀ ਬੁੜੀਆਂ ਵਰਤਦੀਆਂ ਹੁੰਦੀਆਂ ਸੀ ਲੀੜੇ ਧੋਣ ਵਾਸਤੇ।
ਹੂੰ।
ਲੀੜੇ ਧੋਣ ਵਾਸਤੇ ਜੇ ਉਹਨਾਂ ਨੇ ਪਾਣੀ ਵਰਤਣਾ, ਜਿੱਥੋਂ ਤੱਕ ਮੇਰੀ ਸਮਝ ਆ ਵੀ ਸਾਡੇ ਆਪਣੇ ਪਿੰਡਾਂ ਦੀਆਂ ਬੀਬੀਆਂ ਨਾ ਪਹੀ ਤੇ ਬਾਹਰ ਲੀੜੇ ਧੋਣ ਜਾਂਦੀਆਂ, ਆਂਢ ਗੁਆਂਢ ਦੀਆਂ ਸਾਰੀਆਂ ਰਲੀਆਂ ਇਕੱਠੀਆਂ ਹੋ ਕੇ। ਉੱਥੇ ਕੱਸੀ ਪਾਣੀ ਦੀ ਬਣੀ ਹੁੰਦੀ ਸੀ, ਉਹਦੇ ਚੋਂ ਪਾਣੀ ਲੈ ਕੇ ਵਰਤੀ ਜਾਣਾ, ਭਾਂਡੇ ਕੱਪੜੇ ਧੋਤੇ, ਕੱਪੜੇ ਧੋਤੇ ਪਾਣੀ ਕੱਸੀ 'ਚ।
ਹੂੰ।
ਹੁਣ ਤਾਂ ਰਾਮ ਪੰਜਾਹ ਸੱਠ ਸੱਠ ਲੀਟਰ ਦੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ, ਆਟੋਮੈਟਿਕ ਮਸ਼ੀਨਾਂ ਆ ਗਈਆਂ, ਸੱਠ ਲੀਟਰ ਵੀਹ ਲੀਟਰ ਪਾਣੀ ਪਾਇਆ, ਚੱਲ ਡਰੇਨ ਕਰਤਾ, ਖਤਮ।
ਆਟੋਮੈਟਿਕ। ਹੂੰ। ਹੂੰ। ਚਲੋ।
ਨਾ ਤਾਂ ਉਹ ਵਰਤੋਂ ਵਾਲਾ ਹੈਗਾ।
ਹੂੰ।
ਪਿੰਡਾਂ 'ਚ ਛੱਪੜ ਕਿੰਨੇ ਕੁ ਰਹਿ ਗਏ ਆ?
ਖਤਮ ਹੋ ਗਿਆ।
ਜੇ ਜੇ ਮੰਨ ਕੇ ਚੱਲੋ ਜੇ ਪਾਣੀ ਤੂੰ ਤੁਸੀਂ ਨਾ ਕਦੇ ਨੋਟ ਕੀਤਾ ਹੋਊਗਾ ਵੀ ਰੋਡ ਆਸੇ ਪਾਸੇ ਜਿੱਥੇ ਵੀ ਹੈ ਪੱਕਾ ਸਾਰਾ ਰੋਡ ਹਨਾ, ਜਿਵੇਂ ਜਿਵੇਂ ਰਾਜਸਥਾਨ ਨਹੀਂ ਹੁੰਦਾ ਰਾਮ, ਰਾਜਸਥਾਨ ਚੋਂ ਆਏ ਲਾਟਾਂ ਨਿਕਲਦੀਆਂ ਜਿਵੇਂ ਜਿਵੇਂ ਮਿਰਰ ਬਣਦਾ ਇੱਕ ਤਰ੍ਹਾਂ ਦਾ ਹਨਾ, ਪੰਜਾਬ 'ਚ ਬਣਨ ਲੱਗ ਗਏ।
ਹੂੰ। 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 ਹੂੰ।
ਕਿਉਂ? ਕਿਉਂਕਿ ਨੇੜੇ ਤੇੜੇ ਕਿਸੇ ਕਿਸੇ ਰੋਡ ਤੇ ਲਾ ਲਾ, ਜਿੱਥੇ ਬੂਟੇ ਚਾਰ ਲੱਗੇ ਆ, ਜਿੱਥੇ ਕੋਈ ਰੁੱਖ ਲੱਗੇ ਆ, ਕੱਟ ਦੋ ਕਲੋਨੀ, ਖਤਮ ਹੋ ਗਿਆ।
ਹੂੰ। ਚਲੋ। ਹੂੰ।
ਜਿੱਥੇ ਆਪਾਂ ਯੂਨੀਵਰਸਿਟੀ ਦਾ ਜ਼ਿਕਰ ਕਰਦੇ ਹੁੰਦੇ ਆ ਵੀ ਯੂਨੀਵਰਸਿਟੀ 'ਚ ਪਟਿਆਲੇ ਦੇ ਟੈਂਪਰੇਚਰ ਨਾਲੋਂ ਦਸ ਟੈਂਪਰੇਚਰ ਡਾਊਨ ਹੁੰਦਾ, ਦਸ ਡਿਗਰੀ ਦਾ ਫਰਕ ਰਹਿੰਦਾ।
ਹੂੰ। ਦਸ ਡਿਗਰੀ ਦਾ ਫਰਕ ਰਹਿੰਦਾ।
ਕਿਉਂ?
ਤੁਸੀਂ ਜਦੋਂ ਯੂਨੀਵਰਸਿਟੀ ਦੇ ਏਰੀਆ 'ਚ ਵੜ ਗਏ ਤੇ ਠੰਡ ਮਹਿਸੂਸ ਹੋਣ ਲੱਗ ਜਾਂਦੀ ਹੈ, ਇੱਧਰਲੇ ਪਾਸੇ ਤੁਹਾਨੂੰ ਸਾਰੇ 'ਚ ਤਾਪ ਮਹਿਸੂਸ ਹੁੰਦਾ ਵੀ।
ਹਾਂ, ਕਿੰਨੇ ਕੁ ਲੋਕ ਬਾਗਬਾਨੀ ਵਾਲੇ ਨੇ, ਕਿੰਨੇ ਕੁ ਲੋਕ ਨੇ?
ਬਿਲਕੁਲ।
ਜਿਵੇਂ ਆਪਾਂ ਉਹਦੇ ਵਣ ਵਿਭਾਗ ਵਾਲਿਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਹਰੇਕ ਪਿੰਡ 'ਚ ਅਸੀਂ ਰੁੱਖ ਫ੍ਰੀ ਦਿੰਨੇ ਆ, ਤੇ ਰੁੱਖ ਫ੍ਰੀ ਲੈਣ ਵਾਲੇ ਵੀ ਹੈ ਨਹੀਂ ਬੰਦੇ।
ਹੂੰ। ਹੂੰ। ਬਿਲਕੁਲ।
ਬੂਟੇ ਅਗਲਾ ਕਹਿੰਦਾ ਵੀ ਕਿੱਥੇ ਡੇਢ ਸੌ ਦੋ ਸੌ ਰੁਪਈਏ ਲਾ ਕੇ ਬੂਟਾ ਲੈਣ ਵਾਲੇ ਤਾਂ ਚਲੋ ਜਿਹੜੇ ਬੰਦੇ ਹੈਗੇ ਹੈਗੇ ਹੀ ਆ, ਤੁਸੀਂ ਫ੍ਰੀ ਵਾਲੇ ਬੰਦਿਆਂ ਦੀ ਗਿਣਤੀ ਕਰ ਲਓ।
ਹੂੰ।
ਉਹ ਕਹਿੰਦੇ ਵੀ ਅਸੀਂ ਆਪ ਜਾ ਕੇ ਕਹਿੰਦੇ ਆ ਵੀ ਸਾਡੇ ਤੋਂ ਬੂਟੇ ਲੈ ਜਾਓ।
ਹੂੰ।
ਜੇ ਗਰਮੀ ਤੋਂ ਬਚਾਅ ਕਰਾਉਣਾ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਜਵਾਕ ਪਾਣੀ ਵਾਲੀਆਂ ਬੋਤਲਾਂ ਨਾਲ ਨਹਾਉਣੋਂ ਹਟ ਜਾਣ, ਜੇ ਉਹਨਾਂ ਤੇ ਇਹ ਮੌਕਾ ਹੀ ਨਾ ਆਵੇ ਕਿ ਪਾਣੀ ਆਪਣੇ ਦਫ਼ਤਰ 'ਚ ਕੇਰਾਂ ਮੋਟਰ ਖਰਾਬ ਹੋ ਗਈ ਤਾਂ ਨੇੜੇ ਤੇੜੇ ਪਾਣੀ ਆਏ ਸੀ ਕੋਈ ਟੂਟੀ ਨਹੀਂ ਸੀ।
ਹੂੰ। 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 ਪਾਣੀ ਦਾ ਨਹੀਂ ਸੀ।
ਇਹ ਦੁਖਾਂਤ ਆ। ਜੇ ਪਿੰਡਾਂ 'ਚੋਂ ਪਾਣੀ ਮਿਲਣੋਂ ਹਟ ਗਿਆ ਤੇ ਦਿੱਲੀ ਦੂਰ ਨਹੀਂ, ਉਹ ਗੱਲ ਹੋ ਜੂਗੀ ਰਾਮ।
ਮੈਂ ਤੁਹਾਨੂੰ ਦੱਸਦਾ ਵੀ ਹਜੇ ਆਪਾਂ ਨੂੰ ਪਾਣੀ ਮਿਲ ਰਿਹਾ, ਚੀਜ਼ ਦੀ ਕਦਰ ਉਦੋਂ ਹੁੰਦੀ ਹੈ ਜਦੋਂ ਮਿਲਣੋਂ ਹਟ ਜੇ।
ਹਾਂ, ਹੂੰ
ਤੁਸੀਂ ਪਿੰਡ ਦੇ ਵਿੱਚ ਦੇਖੋ ਵੀ ਬਿਜਲੀ ਖਰਾਬ ਹੋ ਜੇ ਤੁਹਾਡੀ, ਤੁਹਾਡੇ ਸਾਰੇ ਪਿੰਡ ਦੀ ਬਿਜਲੀ, ਇਹ ਹੁੰਦਾ ਹੀ ਆ ਕਿਤੇ ਨਾ ਕਿਤੇ ਖਰਾਬ ਹੋਈ ਹੋਣੀ ਆ।
ਹੂੰ ਟਰਾਂਸਫਾਰਮ ਸਰ
ਟਰਾਂਸਫਾਰਮ ਮੰਨ ਕੇ ਚਲੋ ਗਏ, ਠੀਕ ਹੈ, ਕੰਮ ਛੱਡ ਗਏ, ਜਾਂ ਤੁਹਾਡੇ ਗ੍ਰਿਡ 'ਚ ਪ੍ਰੋਬਲਮ ਆ ਗਈ, ਤਾਂ ਤੁਹਾਡੇ ਪਿੰਡ ਵਾਲੇ ਜਨਰੇਟਰ ਲਾ ਲਾ ਕੇ ਉਹ ਪਾਣੀ ਭਰਦੇ ਨੇ, ਅਤੇ ਉਦੋਂ ਪਤਾ ਲੱਗਦਾ ਵੀ ਡੀਜ਼ਲ ਇੰਨਾ ਫੁੱਕਦਾ ਜੀ, ਫੇਰ ਇੰਨਾ ਪਾਣੀ ਨਿਕਲਦਾ, ਫੇਰ ਇਹਦੀ ਕਦਰ ਕਰੋ।
ਹੂੰ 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 ਬਿਲਕੁਲ, ਫੇਰ ਇਹ ਨਾ ਪਾਣੀ।
ਇਹ ਤੋਂ ਪਹਿਲਾਂ ਕੋਈ ਕਦਰ ਨਹੀਂ ਕਰਦਾ।
ਹੂੰ।
ਹੁਣ ਪਾਣੀ ਜ ਮੇਰੇ ਦੇਖਦੇ ਦੇਖਦੇ।